Khaira Khurd ਤੋਂ ਸਾਡੇ ਨਾਲ ਜੁੜੇ ਨੇ ਪ੍ਰਵੀਨ ਜਾਖੜ ਜੀ, ਜਿਨ੍ਹਾਂ ਦੀ 723 ਵੋਟਾਂ ਨਾਲ ਸਰਪੰਚੀ ਦੀ ਜਿੱਤ ਹੋਈ ਹੈ। ਸਰਪੰਚੀ ਦਾ ਤਾਜ ਲੋਕਾਂ ਨੇ ਇਹਨਾਂ ਦੇ ਸਿਰ ਤੇ ਸਜਾਇਆ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕੀ ਮੁੱਦੇ ਲੈ ਕੇ ਇਹ ਚੱਲੇ ਨੇ, ਕੀ ਕੀ ਵਿਕਾਸ ਦੇ ਕੰਮ ਕਰਵਾਉਣਗੇ। ਸਭ ਤੋਂ ਪਹਿਲਾਂ ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ।
धन्यवाद जी।
ਕਿਹੜੇ ਕਿਹੜੇ ਵਿਕਾਸ ਦੇ ਕੰਮ ਨੇ ਜਿਹੜੇ ਤੁਸੀਂ ਪਿੰਡ 'ਚ ਪਹਿਲ ਦੇ ਆਧਾਰ ਤੇ ਕਰਵਾਉਣੇ ਚਾਹੋਗੇ, ਜਿਨ੍ਹਾਂ ਦੇ ਕਿ ਲੋਕਾਂ ਨੇ ਤੁਹਾਨੂੰ ਸਰਪੰਚੀ ਦਾ ਫਤਵਾ ਦਿੱਤਾ ਜਿਨ੍ਹਾਂ ਕਰਕੇ?
देखो जी, गली नाली का विकास तो सभी करना चाहते हैं और हर एक गांव में इसका विकास ज़रूरी भी है, लेकिन इन मुद्दों से ऊपर उठकर सबसे ज़्यादा ज़रूरत है हेल्थ का, शिक्षा का, जैसे कि स्टेडियम का हो गया, और शिक्षा में जो बच्चों के लिए स्वास्थ्य तेल जो भी सुविधाएं हैं वो सारी मुहैया करानी। उसके बाद हो जाता है जी, यहाँ हमारे ढाणियों के अंदर पानी की व्यवस्था नहीं है, उसके पानी की व्यवस्था जो सामूहिक कार्य है ना, उनके लिए उसी के आधार पे हमने ये चुनाव जीता है और उसी के आधार पे हमने वो मुद्दे रखे गांव वालों के सामने, भाई ये विकास कराने ज़रूरी है जो बच्चे हर वर्ग के लिए ज़रूरी है।
ਠੀਕ ਹੈ। ਇਹ ਤੁਸੀਂ ਜਿੱਤ ਹੈ ਜਿਹੜੀ ਬਹੁਤ ਵੱਡੀ ਜਿੱਤ ਪ੍ਰਾਪਤ ਕਰੀ ਹੈ, ਇਸ ਦਾ ਸਿਹਰਾ ਤੁਸੀਂ ਕਿਸ ਨੂੰ ਦੇਣਾ ਚਾਹੋਗੇ ਕਿ ਇਸ ਜਿੱਤ ਦੇ ਪਿੱਛੇ ਸਭ ਤੋਂ ਵੱਡਾ ਹੱਥ ਕਿਸ ਦਾ ਹੈ?
सभी ग्रामवासियों का है जी, सभी ग्रामवासियों ने बहुत उम्मीदें लेके ये पढ़ा लिखा है, सब इसके मिलनसार है, सभी जगह वर्कर का सहयोग है और जातिवाद से ऊपर उठकर, पार्टीवाद से ऊपर उठकर सभी गांववासियों का बहुत बहुत धन्यवाद है। सभी ग्रामवासियों ने सभी के सहयोग से ये जीत, इतनी बड़ी जीत हुई है जी।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹੁਣ ਸਾਡੇ ਨਾਲ ਨੇ ਖੈਰਾ ਕਲਾਂ ਤੋਂ ਸਰਪੰਚ ਸੁਰਿੰਦਰ ਕੁਮਾਰ ਜੀ। ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਵਾਅਦੇ ਨੇ ਜਿਹੜੇ ਪਿੰਡ ਨਾਲ ਕੀਤੇ ਸੀ, ਕਿਹੜੇ ਕਿਹੜੇ ਤੁਸੀਂ ਵਾਅਦੇ ਪਹਿਲ ਦੇ ਆਧਾਰ ਤੇ ਪੂਰੇ ਕਰੋਗੇ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਵਧਾਈ ਤੁਹਾਨੂੰ।
ਵਧਾਈਆਂ ਹੋਈ ਤੁਹਾਨੂੰ ਜੀ।
ਤੁਸੀਂ ਸਰਪੰਚ ਦਾ ਤਾਜ ਹੈ ਜਿਹੜਾ ਤੁਹਾਡੇ ਸਿਰ ਤੇ ਲੋਕਾਂ ਨੇ ਧਰਿਆ ਗਾ, ਇਸ ਤਾਜ ਨੂੰ ਕਾਇਮ ਰੱਖਣ ਵਾਸਤੇ ਸਭ ਤੋਂ ਪਹਿਲਾਂ ਵਿਕਾਸ ਦੇ ਮੁੱਦਿਆਂ ਦੀ ਜੇ ਆਪਾਂ ਗੱਲ ਕਰੀਏ, ਕਿਹੜੇ ਕਿਹੜੇ ਵਿਕਾਸ ਹੈ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਦੇ ਕਰਨੇ ਚਾਹੋਗੇ ਜੀ?
ਜੋ ਵੀ ਜੀ ਪਿੰਡ ਦਾ ਵਿਕਾਸ ਹੈ, ਗਲੀਆਂ, ਸੜਕਾਂ, ਨਾਲੀਆਂ ਹੈ, ਵੱਧ ਤੋਂ ਵੱਧ ਆਪ ਤੋਂ ਉੱਪਰ ਚੜ੍ਹ ਕੇ ਪਿੰਡ ਦਾ ਵਿਕਾਸ ਕਰਨਾ ਹੈ ਜੀ।
ਠੀਕ ਹੈ।
ਹਾਂ,
ਇਸ ਦਾ ਜਿੱਤ ਹੈ ਜਿਹੜੀ ਤੁਹਾਡੀ ਬਹੁਤ ਵੱਡੀ ਜਿੱਤ ਹੈ, ਤੁਸੀਂ 4-5 ਕੈਂਡੀਡੇਟ ਜਿਹੜੇ ਪਿੰਡ ਦੇ ਵਿੱਚ ਖੜੇ ਹੋਏ ਸੀਗੇ, ਇਸ ਜਿੱਤ ਦਾ ਸਿਹਰਾ ਤੁਸੀਂ ਕਿਸ ਨੂੰ ਦੇਣਾ ਚਾਹੋਗੇ?
ਬਸ ਪਿੰਡ ਵਾਲਿਆਂ ਨੂੰ ਦਿੰਨਾ ਜੀ, ਹੈਂ, ਸਾਰਿਆਂ ਨੂੰ ਵੱਧ ਚੜ੍ਹ ਕੇ ਜੀ।
ਦੇਖੋ ਜੀ, ਜਿਹੜਾ ਪਿੰਡ ਦਾ ਮਾਹੌਲ
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਤੂੰ ਇੱਕ ਸਾਰਾ,
ਪਿੰਡ ਵਾਸੀਆਂ ਨੂੰ ਤੁਸੀਂ ਆਪਦੀ ਜਿੱਤ ਦਾ ਜਿਹੜਾ ਸਿਹਰਾ, ਜਿੱਤ ਦਾ ਸਿਹਰਾ ਦੇ, ਕੋਈ ਐਦਾਂ ਦਾ ਕੰਮ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ ਵੀ ਆਹ ਕੰਮ ਜਿਹੜਾ ਮੈਂ ਪਿੰਡ ਦਾ ਸਭ ਤੋਂ ਪਹਿਲਾਂ ਕਰਨਾਗਾ?
ਹਾਂ, ਪਿੰਡ ਵਾਸੀਆਂ ਨੂੰ, ਜਨਤਾ ਦੇ ਹੱਥ। ਹਾਂਜੀ, ਬਸ ਜਿਹਨੂੰ ਕਿਸੇ ਨੂੰ ਮਕਾਨ ਨਹੀਂ ਮਿਲੇ ਜੀ, ਹਾਂਜੀ, ਕਿਸੇ ਦੀ ਕੋਈ ਹੋਰ ਕੋਈ ਗਲੀ ਨਹੀਂ ਬਣੀ ਜੀ, ਸਾਰਾ ਮਤਲਬ ਜਿਹੜਾ ਕੋਈ ਵਿਕਾਸ ਹੈ ਜੀ ਪਿੰਡ ਦਾ ਪਹਿਲ ਦੇ ਆਧਾਰ 'ਤੇ ਹੀ ਕਰਾਂਗੇ।
ਠੀਕ ਹੈ ਜੀ,
ਜੋ ਵੀ ਕਿਸੇ ਤਰ੍ਹਾਂ ਦਾ ਵਿਕਾਸ ਹੈ ਪਿੰਡ ਦਾ, ਗਲੀਆਂ, ਕੋਈ ਨਾਲੀਆਂ, ਸਰੀਆਂ, ਇੰਟਰਲੋਕ ਹੈ, ਜੋ ਵੀ ਵਿਕਾਸ ਪਿੰਡ ਦੇ ਵਿਕਾਸ ਦੇ ਮੁੱਦੇ ਨੇ ਪਹਿਲ ਦੇ ਆਧਾਰ 'ਤੇ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੁਣ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਮਾਨਖੇੜਾ ਵਿਖੇ, ਜਿੱਥੇ 153 ਵੋਟਾਂ ਨਾਲ ਕੈਂਡੀਡੇਟ ਮਲਕੀਤ ਸਿੰਘ ਸਰਪੰਚੀ ਜਿੱਤ ਚੁੱਕੇ ਨੇ। ਇਹਨਾਂ ਨਾਲ ਵਿਕਾਸ ਦੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਹਾਂ, ਕੀ ਕੀ ਇਹਨਾਂ ਦੇ ਵਿਕਾਸ ਦੇ ਆਧਾਰ ਤੇ ਇਹਨਾਂ ਨੇ ਵੋਟਾਂ ਲਈਆਂ ਔਰ ਕੀ ਕੀ ਵਿਕਾਸ ਇਹ ਪਹਿਲ ਦੇ ਆਧਾਰ ਤੇ ਕਰਵਾਉਣਗੇ। ਸਭ ਤੋਂ ਪਹਿਲਾਂ ਤਾਂ ਜੀ ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਲੱਖ ਲੱਖ ਸਾਰਿਆਂ ਨੂੰ ਵਧਾਈਆਂ ਜੀ, ਮੇਰੇ ਵੱਲੋਂ ਵੀ ਜੀ।
ਕਿਹੜੇ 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 ਵਿਕਾਸ ਦੇ ਮੁੱਦੇ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਦੇ ਹੱਲ ਕਰਵਾਓਗੇ ਜੀ?
ਪਹਿਲ ਦੇ ਆਧਾਰ 'ਤੇ ਪਹਿਲ ਸਕੂਲ ਦਾ ਮੁੱਦਾ ਜੀ, ਚਾਰ ਦੀਵਾਰੀ ਹੈ ਸਕੂਲ ਦੀ ਜੀ। ਇਹ ਪਿੰਡ ਪੱਧਰ 'ਤੇ ਜਿੱਥੇ ਵੀ ਕੋਈ ਨਾਲੀਆਂ ਜਾਂ ਹੋਰ ਵਗੈਰਾ ਬਣਨ ਵਾਲੀਆਂ ਜੀ, ਉਸ ਦੇ ਆਧਾਰ 'ਤੇ ਹੈ ਜੀ।
ਠੀਕ ਹੈ। ਇਹ ਧਰਤੀ ਹੇਠਲਾ ਜਿਹੜਾ ਇੱਥੋਂ ਦਾ ਪੀਣ ਵਾਲਾ ਪਾਣੀ ਹੈ ਜਿਹੜਾ ਬਹੁਤਾ ਚੰਗਾ ਨਹੀਂ ਹੈਗਾ, ਕੋਈ ਪਾਣੀ ਵਾਸਤੇ ਵੀ ਤੁਸੀਂ ਪਹਿਲ ਦੇ ਆਧਾਰ ਤੇ ਕੋਈ ਹੱਲ ਕਰ ਰਹੇ ਹੋ?
ਹਾਂਜੀ, ਜੇ ਸਰਕਾਰ ਵੱਲੋਂ ਜੋ ਕੋਈ ਆਉਂਦਾ ਤਾਂ ਸਕੀਮ ਅਸੀਂ ਲਵਾਉਣ ਨੂੰ ਤਿਆਰ ਹਾਂ ਜੀ। ਕੋਈ ਵੀ।
ਠੀਕ ਹੈ। ਇਹ ਜਿੱਤ ਤੁਹਾਡੀ ਜਿਹੜੀ ਹੈ ਬਹੁਤ ਵੱਡੀ ਜਿੱਤ ਹੈ, ਅਕਾਲੀ ਦਲ ਦੇ ਤੁਸੀਂ ਕੈਂਡੀਡੇਟ ਨੁਮਾਇੰਦੇ ਜਿਹੜੇ ਬਣੇ ਹੋ, ਇਹ ਜਿੱਤ ਦਾ ਸਿਹਰਾ ਤੁਸੀਂ ਕਿਸ ਨੂੰ ਦੇਣਾ ਚਾਹੋਗੇ?
ਅਸੀਂ ਤਾਂ ਪਬਲਿਕ ਨੂੰ ਦੇਣਾ ਚਾਹੁੰਦੇ ਹਾਂ ਜੀ।
ਠੀਕ ਹੈ, ਚਲੋ ਆਸ ਕਰਦੇ ਹਾਂ ਅਸੀਂ ਤੋਂ ਜਿਹੜੇ ਉਮੀਦਾਂ ਲੈ ਕੇ ਤੁਹਾਨੂੰ ਪਿੰਡ ਨੇ ਸਰਪੰਚ ਬਣਾਇਆ, ਸਰਪੰਚੀ ਦਾ ਤਾਜ ਹੈ ਜਿਹੜਾ ਤੁਹਾਡੇ ਸਿਰ ਤੇ ਧਰਿਆ, ਤੁਸੀਂ ਉਹਨਾਂ ਉਮੀਦਾਂ ਦੇ ਉੱਪਰ ਪੂਰਨ ਤੌਰ ਤੇ ਖਰੇ ਉਤਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you. ਧੰਨਵਾਦ।